ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Parmjeet Sidhu ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਵਰਸ, ਅੱਜ ਆਪਾਂ ਆਏ ਆ ਆਲੂਆਂ ਦੀ ਬੜੀ ਵਧੀਆ ਟੇਸਟੀ ਜੀ ਆਪਾਂ ਰੈਸਪੀ ਲੈ ਕੇ। ਮੈਂ ਅੱਜ ਬਣਾ ਰਹੀ ਆ ਆਲੂ ਦੇ ਲੱਛੇ, ਜਿਹੜੇ ਕਿ ਬਹੁਤ ਹੀ ਆਸਾਨੀ ਨਾਲ ਬਣਦੇ ਆ। ਤਾਂ ਇੱਕ ਵਾਰੀ ਬਣਾ ਕੇ ਰੱਖੇ ਹੋਣ ਤਾਂ ਮਹੀਨੇ 2 ਮਹੀਨੇ ਤੱਕ ਆਰਾਮ ਨਾਲ ਬਾਅਦ ਦੇ ਵਿੱਚ ਜਦੋਂ ਮਰਜ਼ੀ ਵੀ ਜੀ ਕਰੇ ਤਾਂ ਥੋੜੇ ਜਿਹੇ ਕੱਢੇ ਤਾਂ ਆਪਾਂ ਫਰਾਈ ਕਰ ਲਈਏ। ਤਾਂ ਆਓ ਫਿਰ ਆਪਾਂ ਵੇਖੀਏ ਵੀ ਆਲੂ ਦੇ ਲੱਛੇ ਆਪਾਂ ਕਿਸ ਤਰ੍ਹਾਂ ਬਣਾਵਾਂਗੇ।
ਆਲੂ ਦੇ ਲੱਛੇ ਬਣਾਉਣ ਵਾਸਤੇ ਆਪਾਂ 1 ਕਿਲੋ ਆਲੂ ਲੈ ਲਏ ਆ। ਜਿਹੜੇ ਆਲੂ ਲਏ ਆ ਮੈਂ, ਇਹ ਸਫੇਦ ਆਲੂ ਲੈ ਲਏ ਆ ਚਿਪਸੋਨਾ ਕਿਸਮ ਦੇ, ਤੇ ਇਹ ਥੋੜ੍ਹੇ ਜਿਹੇ ਲੰਬੇ ਆਕਾਰ ਦੇ ਵਿੱਚ ਲਵਾਂਗੇ, ਕਿਉਂਕਿ ਲੰਬਿਆਂ ਦੇ ਲੱਛੇ ਥੋੜ੍ਹੇ ਜਿਹੇ ਹੈਗੇ ਜਿਹੜੇ ਉਹ ਜ਼ਿਆਦਾ ਲੰਬੇ ਲੰਬੇ ਨਿਕਲਦੇ ਆ। ਤਾਂ ਇਹਨਾਂ ਨੂੰ ਆਪਾਂ ਧੋ ਸਵਾਰ ਲਿਆ ਸੀ ਇੱਕ ਵਾਰੀ, ਤਾਂ ਹੁਣ ਉੱਪਰੋਂ ਆਪਾਂ ਛਿੱਲ ਦੇਵਾਂਗੇ ਚੰਗੀ ਤਰ੍ਹਾਂ। ਛਿੱਲ ਕੇ ਵੀ ਆਪਾਂ ਇਸ ਤਰ੍ਹਾਂ ਸਾਰੇ ਜਦੋਂ ਛਿਲਕਾ ਉਤਾਰ ਲਿਆ ਤਾਂ ਛਿੱਲ ਕੇ ਆਪਾਂ ਨਾ ਪਾਣੀ ਰੱਖੇ ਹੋਏ ਡੋਂਗੇ ਦੇ ਵਿੱਚ ਪਾ ਦੇਵਾਂਗੇ। ਆਲੂ ਆਪਾਂ ਸਾਰੇ ਛਿੱਲ ਲਏ ਆ, ਤਾਂ ਇਸ ਤਰ੍ਹਾਂ ਦਾ ਮੂਲੀ ਕੁਤਰਾ ਤਾਂ ਹਰੇਕ ਘਰ ਦੇ ਵਿੱਚ ਹੁੰਦਾ ਹੀ ਹੁੰਦਾ। ਤਾਂ ਉਹਨੂੰ ਮੈਂ ਕੀ ਕੀਤਾ ਸੀਗਾ, ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਬਰਫ ਭੰਨਣ ਵਾਲਾ, ਬਰਫ ਤੋੜਨ ਵਾਲਾ ਸੂਆ ਹੁੰਦਾ ਜਿਹੜਾ ਆਪਣਾ, ਉਹਦੇ ਨਾਲ ਪਾ ਕੇ ਉਹਦੇ ਛੇਕ ਥੋੜ੍ਹੇ ਜਿਹੇ ਐਕਸਟਰਾ ਕਰ ਲਏ ਸੀਗੇ ਲਾਰਜ। ਥੋੜ੍ਹੇ ਜਿਹੇ ਛੇਕ ਵੱਡੇ ਕਰਨ ਤੋਂ ਬਾਅਦ, ਕਿਉਂਕਿ ਇਹ ਜਿਹੜੇ ਲੱਛੇ ਆਉਂਦੇ ਆ ਬਹੁਤ ਲੰਮੇ ਲੰਮੇ ਤੇ ਵਧੀਆ ਨਿਕਲਦੇ ਆ। ਇਸ ਤਰ੍ਹਾਂ ਹੀ ਆਪਾਂ ਸਾਰੇ ਕੱਦੂਕਸ ਦੇ ਇਸ ਤਰ੍ਹਾਂ ਲੰਬੇ ਲੰਬੇ ਕਰ ਲਏ ਸੀ। ਤੇ ਹੁਣ ਆਪਾਂ ਜਿਹੜੇ ਨਾ ਲੱਛੇ ਬਣਾਵਾਂਗੇ, ਉਹ ਵੀ ਆਪਾਂ ਇਸ ਤਰ੍ਹਾਂ ਟੇਢਾ ਆਲੂ ਫੜ ਕੇ ਤੇ ਲੰਮੇ ਲੰਮੇ ਹੀ ਕੱਢਾਂਗੇ, ਜਿਹੜੇ ਕਿ ਬਣਨ ਦੇ ਵਿੱਚ ਵੀ ਵਧੀਆ ਲੱਗਦੇ ਆ ਤੇ ਬਣੇ ਹੋਏ ਤਾਂ ਬਾਹਲੇ ਵਧੀਆ ਲੱਗਦੇ ਆ ਨਾ ਇਹ ਲੰਬੇ ਲੰਬੇ ਇਸ ਤਰ੍ਹਾਂ। ਤਾਂ ਇਹਨਾਂ ਨੂੰ ਆਪਾਂ ਮੂਲੀ ਕੁਤਰਾ ਕਰਕੇ ਕੱਦੂਕਸ ਕਰਕੇ ਵੀ ਨਾਲ ਦੀ ਨਾਲ ਜਦੋਂ ਆਪਾਂ ਲੱਛੇ ਬਣਾਏ ਤਾਂ ਨਾਲ ਦੀ ਨਾਲ ਆਪਾਂ ਵਿੱਚ ਪਾਣੀ ਦੇ ਵਿੱਚ ਆਪਾਂ ਰੱਖਦੇ ਜਾਵਾਂਗੇ, ਕਿਉਂਕਿ ਨਹੀਂ ਤਾਂ ਪਾਣੀ ਤਾਂ ਆਲੂ ਹਵਾ ਦੇ ਸੰਪਰਕ ਦੇ ਵਿੱਚ ਆ ਕੇ ਤੇ ਬਹੁਤ ਜਲਦੀ ਫਿਰ ਕਾਲਾ ਪੈ ਜਾਂਦਾ। ਤਾਂ ਲਓ ਜੀ, ਆਪਾਂ ਸਾਰੇ ਲੱਛੇ ਜਿਹੜੇ ਉਹ ਵੀ ਬਣਾ ਲਏ ਆ ਤੇ ਪਾਣੀ ਦੇ ਵਿੱਚ ਆਪਾਂ ਨਾਲ ਦੀ ਨਾਲ ਡਿਪ ਕਰ ਦਿੱਤੇ ਸੀਗੇ। ਹੁਣ ਇਹਨਾਂ ਨੂੰ ਨਾ ਬਿਲਕੁਲ ਜਿਵੇਂ ਸਫੇਦ ਲੱਛੇ ਆਪਾਂ ਬਣਾਵਾਂਗੇ ਤਾਂ ਉਹਦੇ ਵਾਸਤੇ ਉਹਨਾਂ ਨੂੰ ਸਫੇਦ ਰੱਖਣ ਵਾਸਤੇ ਇਹਦੀ ਧੁਲਾਈ ਚੰਗੀ ਤਰ੍ਹਾਂ ਹੋਊਗੀ। ਤਾਂ ਇਹਨੂੰ ਆਪਾਂ ਜਿਵੇਂ ਉਹ ਪਾਣੀ ਦੇ ਵਿੱਚੋਂ ਕੱਢ ਕੇ ਤੇ ਕਿਸੇ ਹੋਰ ਸਾਫ਼ ਪਾਣੀ ਦੇ ਵਿੱਚ ਪਾ ਕੇ ਤਾਂ ਆਪਾਂ ਸਾਰੇ ਫਿਰ ਤੋਂ ਚੰਗੀ ਤਰ੍ਹਾਂ ਹਿਲਾ ਲਾਂਗੇ, ਧੋ ਲਾਂਗੇ। ਇਸ ਤਰ੍ਹਾਂ ਦਾ ਪ੍ਰੋਸੀਜਰ ਆਪਾਂ ਕਈ ਵਾਰੀ ਕਰਾਂਗੇ। ਵੇਖੋ ਹੁਣ ਕਿੰਨਾ ਪਾਣੀ ਦਾ ਫਰਕ ਹੈ, ਤੇ ਹੁਣ ਉਰਲਾ ਜਿਵੇਂ ਸਫੇਦ ਲੱਗ ਰਿਹਾ ਨਾ, ਜਿਵੇਂ ਜਿਵੇਂ ਹਿਲਾਉਂਦੇ ਜਾਵਾਂਗੇ ਆਲੂਆਂ ਨੂੰ ਆਪਾਂ, ਉਸੇ ਤਰ੍ਹਾਂ ਹੀ ਇਹਨਾਂ ਦਾ ਸਟਾਰਚ ਨਿਕਲਦਾ ਰਹੂਗਾ। ਜਿੰਨਾ ਸਟਾਰਚ ਚੰਗੀ ਤਰ੍ਹਾਂ ਨਿਕਲਿਆ ਹੋਊਗਾ, ਓਨਾ ਹੀ ਆਪਣੇ ਜਿਹੜੇ ਲੱਛੇ ਬਿਲਕੁਲ ਐਨ ਸਫੇਦ, ਨਾ ਤਾਂ ਇਹ ਲਾਲ ਬਣਨਗੇ ਜਦੋਂ ਆਪਾਂ ਫਰਾਈ ਕੀਤੇ ਤੇ ਨਾ ਹੀ ਇਹ ਕਾਲੇ ਪੈਣਗੇ। ਬਸ ਇੱਥੇ ਜਿੰਨੀ ਜੇ ਜ਼ਿਆਦਾ ਇੱਥੇ ਥੋੜ੍ਹੀ ਜਿਹੀ ਆਪਾਂ ਧੁਲਾਈ ਦੇ ਉੱਤੇ ਮਿਹਨਤ ਕਰ ਲਵਾਂਗੇ, ਤੁਸੀਂ ਕਹੋਗੇ ਵੀ ਪਰਮਜੀਤ ਪਾਣੀ ਦੀ ਬਹੁਤ ਵੇਸਟਿੰਗ ਹੁੰਦੀ ਹੈ, ਪਰ ਜੇ ਇਹ ਆਪਾਂ ਚੰਗੀ ਤਰ੍ਹਾਂ ਆਪਾਂ ਨਾ, ਹੁਣ ਇਹ ਤੀਸਰਾ ਪਾਣੀ ਹੈ, ਸੌਰੀ ਇਹ ਪਹਿਲਾ ਸੀਗਾ ਤੇ ਉਹ ਦੂਸਰਾ ਪਾਣੀ ਹੈ। ਇਸ ਤਰ੍ਹਾਂ ਦੇ ਪ੍ਰੋਸੀਜਰ ਨਾਲ ਨਾ ਆਪਾਂ ਕਈ ਵਾਰ ਮਤਲਬ 4-5 ਪਾਣੀ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ।
ਜਦੋਂ 4-5 ਪਾਣੀ ਧੋ ਲਵਾਂਗੇ ਤਾਂ ਐਨ ਬਿਲਕੁਲ ਚਿੱਟਾ ਚਿੱਟਾ ਵਧੀਆ ਨਿਕਲ ਆਉਣਗੇ ਲੱਛੇ ਆਪਣੇ। ਜਿੰਨੀ ਦੇਰ ਤੱਕ ਇਹ ਪਾਣੀ ਵੇਖੋ ਜਿਵੇਂ ਦੁਧੀਆ ਜਿਹਾ ਪਾਣੀ ਆ ਰਿਹਾ, ਇਸ ਤਰ੍ਹਾਂ ਦਾ ਨਾ ਹੋਵੇ, ਜਦੋਂ ਬਿਲਕੁਲ ਐਨ ਸਾਫ਼ ਜਿਸ ਤਰ੍ਹਾਂ ਪਾਣੀ ਹੁੰਦਾ ਉਸ ਤਰ੍ਹਾਂ ਦਾ ਪਾਣੀ ਨਿਕਲੇ, ਤਾਂ ਉਨੀ ਦੇਰ ਤੱਕ ਆਪਾਂ ਇਹਨਾਂ ਨੂੰ ਧੋਂਦੇ ਰਵਾਂਗੇ। ਤਾਂ ਵੀਵਰਸ, ਵੀਡੀਓ ਦੇ ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇ ਤੁਸੀਂ ਮੇਰੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ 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 ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਤਾਂ ਇਸ ਤਰ੍ਹਾਂ ਆਪਾਂ ਕੋਈ ਸਟੇਨਰ ਜਾਂ ਕੋਈ ਛਾਨਣੀ ਜਾਂ ਚੌਲ ਛਾਨਣ ਵਾਲੀ ਦੂਸਰੀ ਵੱਡੀ ਛਾਨਣੀ ਉਹਦੇ 'ਚ ਲੈ ਕੇ ਜਿਹੜਾ ਨਾਲ ਦੀ ਨਾਲ ਨਾ ਪਾਣੀ ਆਪਣਾ ਨੀਚੇ ਤੋਂ ਨਿਕਲਦਾ ਵੀ ਰਵੇ, ਇਸ ਤਰ੍ਹਾਂ ਜੈਂਟਲੀ ਜੇ ਹੱਥਾਂ ਨਾਲ ਆਪਾਂ ਬਾਹਲਾ ਲੱਛੇ ਤੋੜਾਂਗੇ ਨਹੀਂ, ਜੈਂਟਲੀ ਜੇ ਹੱਥਾਂ ਨਾਲ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਪਾਣੀ ਇਹਨਾਂ ਦਾ ਆਪਾਂ ਕੱਢਦੇ ਰਵਾਂਗੇ। ਵੇਖੋ ਅੱਗੇ ਨਾਲੋਂ ਕਾਫੀ ਸਾਫ਼ ਪਾਣੀ ਆ ਗਿਆ, ਪਰ ਬਣਨ ਦੇ ਬਾਅਦ ਦੇ ਵਿੱਚ ਨਾ ਫਿਰ ਇਹ ਥੋੜ੍ਹਾ ਇੱਥੇ ਹੀ ਜ਼ਿਆਦਾ ਮਿਹਨਤ ਦਾ ਕੰਮ ਹੈ, ਹੋਰ ਕੋਈ ਵੀ ਇਹਦੇ ਵਿੱਚ ਕੋਈ ਮਿਹਨਤ ਦਾ ਕੰਮ ਨਹੀਂ ਹੈਗਾ ਗਾ। ਬਸ ਜਿਹੜਾ 4-5 ਵਾਰੀ ਆਪਾਂ ਪਾਣੀ ਧੋ ਲਵਾਂਗੇ ਉਹੀ ਆਪਣੇ ਫਿਰ ਜਦੋਂ ਬਾਅਦ ਦੇ ਵਿੱਚ ਜਦੋਂ ਆਪਾਂ ਫਰਾਈ ਕਰਦੇ ਹਾਂ ਤਾਂ ਉਦੋਂ ਐਨ ਵਧੀਆ ਸਾਫ਼ ਸੁਥਰੇ ਨਿਕਲਦੇ। ਵੇਖੋ ਹੁਣ ਐਨ ਬਿਲਕੁਲ ਸਾਫ਼-ਸਾਫ਼ ਪਾਣੀ ਨਿਕਲ ਗਿਆ। ਹੁਣ ਇਹਦੇ ਵਿੱਚ ਜਮਾਂ ਵੀ ਸਟਾਰਚ ਨਹੀਂ ਹੈਗਾ ਗਾ, ਪਾਣੀ ਵਰਗਾ ਪਾਣੀ ਹੈ ਨਾ। ਤਾਂ ਇਹਨੂੰ ਆਪਾਂ ਲਾਸਟ ਵਾਰੀ ਇਹਦੇ ਵਿੱਚੋਂ ਕੱਢ ਕੇ ਤਾਂ ਇਹਦੇ ਵਿੱਚ ਹੁਣ ਆਪਾਂ ਉਬਲਣ ਵਾਸਤੇ ਮਤਲਬ ਡਿਪ ਕਰਨ ਲਈ ਰੱਖ ਦੇਵਾਂਗੇ ਆਪਾਂ ਪਾਣੀ ਚੰਗੀ ਤਰ੍ਹਾਂ। ਉਸੇ ਭਾਂਡੇ ਦੇ ਵਿੱਚੋਂ ਆਪਾਂ ਸਟਾਰਚ ਵਗੈਰਾ ਕੱਢ ਕੇ ਤਾਂ ਇਹਦੇ ਵਿੱਚ ਹੁਣ ਜਿੰਨੇ ਦੇਰ ਜਿੰਨੇ ਪਾਣੀ ਦੇ ਵਿੱਚ ਆਪਣੇ ਜਿਹੜੇ ਲੱਛੇ ਬਿਲਕੁਲ ਡਿਪ ਹੋਣੇ ਚਾਹੀਦੇ ਆ ਖੁੱਲ੍ਹੇ ਡੁੱਲੇ ਪਾਣੀ ਦੇ ਵਿੱਚ। ਦੇਖੋ ਸਾਫ਼ ਪਾਣੀ ਹੈ, ਇਹਨੂੰ ਆਪਾਂ ਹੁਣ ਕਿਚਨ ਕਾਊਂਟਰ 'ਤੇ ਲੈ ਚੱਲਦੇ ਹਾਂ। ਤਾਂ ਇੱਥੇ ਹੁਣ ਆਪਾਂ ਨਾ ਨਮਕ ਪਾ ਦੇਵਾਂਗੇ। ਮੈਂ ਸੇਂਧਾ ਨਮਕ ਵਰਤਦੀ ਹਾਂ, ਮੈਂ ਸੇਂਧਾ ਨਮਕ ਹੀ ਪਾਉਣ ਲੱਗੀ ਹਾਂ। ਬਾਕੀ ਤੁਸੀਂ ਜੋ ਵੀ ਰੈਗੂਲਰ ਵਾਲਾ ਨਮਕ ਵਰਤਦੇ ਹੋ ਉਹ ਪਾ ਸਕਦੇ ਹੋ। 1.5 ਪੌਣੇ ਕੁ 2 ਚਮਚ ਦੇ ਨੇੜੇ ਪਾ ਕੇ ਇਹਨਾਂ ਨੂੰ ਆਪਾਂ ਚਮਚ ਨਾਲ ਹੀ ਚੰਗੀ ਤਰ੍ਹਾਂ ਨਮਕ ਨੂੰ ਮਿਕਸ ਕਰ ਦੇਵਾਂਗੇ ਵਿੱਚ। ਨਮਕ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਉੱਪਰੋਂ ਢੱਕ ਕੇ ਤਾਂ ਇਹਨੂੰ ਭਾਵੇਂ ਤਾਂ ਓਵਰਨਾਈਟ ਵਾਸਤੇ ਰੱਖ ਦਈਏ ਅਤੇ ਭਾਵੇਂ ਆਪਾਂ 6-7 ਘੰਟਿਆਂ ਵਾਸਤੇ ਰੱਖ ਦਈਏ। 7 ਕੁ ਘੰਟਿਆਂ ਤੋਂ ਬਾਅਦ ਮੈਂ ਕੋਲੋਂ ਪਾਣੀ ਗਰਮ ਕਰਨਾ ਤਾਂ ਰੱਖ ਦਿੱਤਾ ਸੀਗਾ, ਅਤੇ ਹੁਣ ਆਪਾਂ ਜਿਹੜੇ ਆਪਾਂ ਲੱਛੇ ਭਿਉਂ ਕੇ ਰੱਖੇ ਸੀਗੇ ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚੋਂ ਕੱਢ ਲੈਂਦੇ ਹਾਂ ਸਟੇਨਰ ਦੇ ਵਿੱਚ। ਇਸ ਪਾਣੀ 'ਚੋਂ ਆਪਾਂ ਕੱਢ ਲਵਾਂਗੇ ਨਮਕ ਵਾਲੇ ਦੇ ਵਿੱਚੋਂ। ਇਹਨੂੰ ਇੱਕ ਵਾਰੀ ਸਟੇਨਰ ਦੇ ਵਿੱਚ ਕੱਢ ਲੈਂਦੇ ਹਾਂ ਆਪਾਂ। ਤਾਂ ਹੁਣ ਇਹ ਛੋਟੇ ਟੋਪੀਏ ਵਾਲਾ ਪਾਣੀ ਆਪਾਂ ਇਸ ਵੱਡੇ ਟੋਪੀਏ ਦੇ ਵਿੱਚ ਟਰਾਂਸਫਰ ਕਰ ਲਾਂਗੇ। ਤਾਂ ਵੱਡੇ ਦੇ ਵਿੱਚ ਹੀ ਇਹਨਾਂ ਨੂੰ ਆਪਾਂ ਜਿੰਨਾ ਵੀ ਉਬਾਲਣਾ ਓਨਾ ਵੱਡੇ 'ਚ ਉਬਾਲਾਂਗੇ।
ਕਿਉਂਕਿ ਮੈਨੂੰ ਲੱਗ ਰਿਹਾ ਸੀ ਵੀ ਜਿਵੇਂ ਛੋਟਾ ਹੋਊਗਾ ਉਹ ਭਾਂਡਾ। ਤਾਂ ਫਿਰ ਆਪਾਂ ਇਹਦੇ ਵਿੱਚ ਪਾਣੀ ਨੂੰ ਜਦੋਂ ਉਬਾਲੇ ਦੇ ਨੇੜੇ ਆ ਗਿਆ ਪਾਣੀ ਆਪਣਾ ਬਿਲਕੁਲ, ਤਾਂ ਉਦੋਂ ਆਪਾਂ ਜਿਹੜੇ ਲੱਛੇ ਆਪਾਂ ਨਿਚੋੜ ਕੇ ਰੱਖੇ ਹੋਏ ਆ ਪਾਣੀ ਦੇ ਵਿੱਚੋਂ ਕੱਢ ਕੇ, ਤਾਂ ਉਹ ਆਪਾਂ ਵਿੱਚ ਗਰਮ ਪਾਣੀ ਦੇ ਵਿੱਚ ਪਾਉਣ ਤੋਂ ਬਾਅਦ ਇਹਨਾਂ ਨੂੰ ਐ ਜੈਂਟਲੀ ਜੇ ਨਾ ਆਪਾਂ ਹਲਕੇ ਹਲਕੇ ਜੇ ਆਪਾਂ ਵਿੱਚ ਸਪਰੈਡ ਜੇ ਕਰ ਦੇਵਾਂਗੇ, ਜਿਹੜੇ ਕਿ ਸਾਰੇ ਵਿੱਚ ਪਾਣੀ ਦੇ ਵਿੱਚ ਡੁੱਬ ਜਾਣ। ਤਾਂ ਉਸ ਤੋਂ ਬਾਅਦ ਆਪਾਂ 1.5 ਚਮਚ ਨਮਕ ਦਾ ਹੋਰ ਪਾ ਦੇਵਾਂਗੇ। 1.5 ਚਮਚ ਨਮਕ ਦਾ ਪਾਉਣ ਤੋਂ ਬਾਅਦ ਹਲਕੇ ਜਿਹੇ ਹੱਥ ਨਾਲ ਇਹਨੂੰ ਹਿਲਾ ਕੇ ਤਾਂ ਇਹਨੂੰ ਆਪਾਂ ਥੋੜ੍ਹੀ ਦੇਰ ਤੱਕ ਪਕਾਵਾਂਗੇ, ਜਦੋਂ ਤੱਕ ਵਿੱਚ ਛੋਟੇ ਛੋਟੇ ਬਬਲ ਜੇ ਨਾ ਆਉਣ ਲੱਗ ਜਾਣ, ਛੋਟਾ ਛੋਟਾ ਵਿੱਚੇ ਵਿੱਚ ਉਬਾਲਾ ਨਾ ਆਉਣ ਲੱਗ ਜਾਵੇ, ਉਨੀ ਦੇਰ ਢੱਕ ਕੇ ਆਪਾਂ ਪਕਾਵਾਂਗੇ। ਹੁਣ ਵੇਖੋ, ਇਹ 4-5 ਮਿੰਟਾਂ ਬਾਅਦ ਨਾ ਸਾਰਾ ਪਾਣੀ ਹੈ ਜਿਹੜਾ ਵਿੱਚੋਂ ਨਿੱਕੇ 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 ਬੁਲਬੁਲੇ ਜੇ ਬਬਲਿੰਗ ਜਿਹੀ ਹੋਣ ਲੱਗ ਗਈ ਹੈ, ਤਾਂ ਵਿੱਚੋਂ ਇਹ ਆਲੂ ਹੈ ਜਿਹੜੇ ਉਹ ਉਬਲ ਰਹੇ ਹੈ। ਹੁਣ ਇੱਥੋਂ ਮੈਂ ਜ਼ੂਮ ਕਰਕੇ ਤਾਂ ਹੀ ਵਿਖਾਇਆ ਸੀ, ਬਸ ਇੰਨੇ ਹੀ, ਬਾਹਲੇ ਖਦ ਖਦ ਕਰਕੇ ਨਹੀਂ ਉਬਲਣੇ ਚਾਹੀਦੇਗੇ, ਇੰਨੇ ਹੀ ਬਸ। ਹੁਣ ਜੇ ਆਪਾਂ ਇੱਕ ਇੱਕ ਦਾ ਲੱਛਾ ਲੈ ਕੇ ਤਾਂ ਉਹਨੂੰ ਆਪਾਂ ਫੇਹ ਕੇ ਵੇਖੀਏ, ਫਿੱਸੇ ਤਾਂ ਨਾ ਪੂਰੀ ਤਰ੍ਹਾਂ ਤੇ ਪਰ ਵੈਸੇ ਸੋਫਟ ਹੋ ਜਾਣ। ਇਹ ਹੁਣ ਆਪਣਾ 80% ਤੱਕ ਕੁੱਕ ਹੋ ਚੱਲਿਆ। ਤਾਂ ਉਸ ਤੋਂ ਬਾਅਦ ਕੋਈ ਕਿਚਨ ਕਲੋਥ ਲੈ ਕੇ ਜਾਂ ਵੀ ਇਸ ਤਰ੍ਹਾਂ ਕੋਈ ਦੁਪੱਟਾ ਜਾਂ ਕੋਈ ਪੋਣਾ ਲੈ ਕੇ ਤਾਂ ਉਹਨਾਂ ਨੂੰ ਇੱਕ ਵਾਰੀ ਆਪਾਂ ਕਿਚਨ ਕਾਊਂਟਰ ਦੇ ਉੱਤੇ ਇੱਥੇ ਹੀ ਵਿਛਾ ਲਵਾਂਗੇ। ਤਾਂ ਵਿੱਚੋਂ ਇਸ ਤਰ੍ਹਾਂ ਪੂਰੀ ਤਰ੍ਹਾਂ ਜਾਲੀ ਨਾਲ ਝਾੜਦੇ ਹੋਏ ਪਾਣੀ, ਤਾਂ ਇੱਕ ਵਾਰੀ ਤਾਂ ਆਪਾਂ ਇੱਥੇ ਹੀ ਜਿਹੜੀ ਆਪਣੀ ਮੋਟੀ ਮੋਟੀ ਜਿਹੀ ਹੈ ਜਿਹੜੀ ਸਟੀਮ ਹੈ ਉਹ ਸਾਰੀ ਚੰਗੀ ਤਰ੍ਹਾਂ ਨਿਕਲ ਜਾਵੇ। ਇਸ ਤਰ੍ਹਾਂ ਪਤਲਾ ਪਤਲਾ ਨਾ ਆਪਾਂ ਉੱਪਰ ਵਿਛਾ ਦਾਂਗੇ ਕਿਸੇ ਸਟੇਨਰ ਵਗੈਰਾ ਦੀ ਹੈਲਪ ਨਾਲ ਜਾਂ ਕਿਸੇ ਚੀਜ਼ ਦੀ ਡੰਡੀ ਨਾਲ। ਇਸ ਤਰ੍ਹਾਂ ਆਪਾਂ ਜਦੋਂ ਇਹ ਥੋੜ੍ਹਾ ਜਿਹਾ ਸੋਬਤੇ ਜੇ ਹੋ ਗਏ, ਮਤਲਬ ਪਾਣੀ ਜਿਹੜਾ ਉਹ ਪੋਣੇ ਨੇ ਸੋਖ ਲਿਆ, ਉਸ ਤੋਂ ਬਾਅਦ ਆਪਾਂ ਧੁੱਪ ਦੇ ਵਿੱਚ ਪੂਰੀ ਤਰ੍ਹਾਂ ਸੁਕਾ ਲਾਂਗੇ। ਧੁੱਪ 'ਚ ਆਪਾਂ ਇਹੋ ਜਿਹੀ ਥਾਂ ਰੱਖਾਂਗੇ ਜਿੱਥੋਂ ਆਪਣੇ ਥੱਲਿਓਂ ਵੀ ਹਵਾ ਪਵੇ, ਜਿਵੇਂ ਕੋਈ ਮੰਜਾ ਹੋ ਗਿਆ ਉਹਦੇ ਉੱਪਰ ਇਸ ਤਰ੍ਹਾਂ ਪੋਣਾ ਵਿਛਾ ਕੇ, ਜਾਂ ਕੋਈ ਟੋਕਰਾ ਹੋ ਗਿਆ ਉਹਦੇ 'ਚ ਇਸ ਤਰ੍ਹਾਂ। ਬਿਲਕੁਲ ਹੁਣ ਇਹ ਸੁੱਕ ਚੁੱਕੇ ਆ ਇਹ। ਇਹਨਾਂ ਨੂੰ ਮੈਂ ਅਗਲੇ ਦਿਨ ਪੂਰੇ ਦਿਨ ਦੀ ਧੁੱਪ ਲਵਾ ਲਈ ਸੀਗੀ। ਤਾਂ ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਜੇ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖੀਏ, ਜਿੰਨੇ ਕੁ ਚਾਹੀਦੇ ਉਨੇ ਕੁ ਆਪਾਂ ਤੇਲ 'ਚ ਫਰਾਈ ਕਰ ਲਏ, ਤਾਂ ਬਾਕੀ ਆਪਾਂ ਸਟੋਰ ਕਰਕੇ ਇਹਨੂੰ ਡੂਢ 2 ਮਹੀਨਿਆਂ ਤੱਕ ਵੀ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਤਾਂ ਹੁਣ ਕੜਾਹੀ 'ਚ ਪਾ ਲਵਾਂਗੇ ਆਪਾਂ ਤੇਲ, ਸਰ੍ਹੋਂ ਦਾ ਤੇਲ ਪਾ ਕੇ ਤਾਂ ਉਹਨੂੰ ਚੰਗੀ ਤਰ੍ਹਾਂ ਧੂੰਆਂ ਨਿਕਲਣ ਤੱਕ ਉਹਨੂੰ ਆਪਾਂ ਗਰਮ ਕਰਾਂਗੇ। ਲਓ ਜੀ, ਧੂੰਆਂ ਨਿਕਲ ਚੁੱਕਿਆ, ਪੂਰੀ ਤਰ੍ਹਾਂ ਗਰਮ ਹੋ ਚੁੱਕਿਆ, ਪਰ ਥੋੜ੍ਹਾ ਜਿਹਾ ਟੈਂਪਰੇਚਰ ਡਾਊਨ ਕਰਨ ਤੋਂ ਬਾਅਦ ਫਿਰ ਆਪਾਂ ਥੋੜ੍ਹੇ ਜਿਹੇ ਲੱਛੇ ਪਾਵਾਂਗੇ। ਵੇਖੋ, ਮਿੰਟੋ ਮਿੰਟੀ ਐਨ ਵਧੀਆ ਹੋ ਜਾਂਦੇ ਆ। ਬਸ ਪਹਿਲਾਂ ਜਿਹੜਾ ਆਪਣੀ ਮਿਹਨਤ ਹੋਊਗੀ ਹੋਊਗੀ, ਫਰਾਈ ਕਰਨ 'ਤੇ ਤਾਂ ਸਿਰਫ 1 ਮਿੰਟ ਵੀ ਨਹੀਂ ਲੱਗਦਾ ਗਾ। ਜਦੋਂ ਤੇਲ ਗਰਮ ਹੋਇਆ ਤਾਂ ਜਦੋਂ ਆਪਾਂ ਇੱਕ ਬੈਚ ਪਾਵਾਂਗੇ ਤਾਂ ਮਿੰਟ ਪੂਰਾ ਤਾਂ ਲੱਗਦਾ ਨਹੀਂ ਉਹਨੂੰ ਉਸੇ ਵੇਲੇ ਫੁੱਲਣ ਲਈ। ਤਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਤੇਲ ਵਿੱਚੋਂ ਨਿਚੋੜ ਕੇ ਤਾਂ ਕਿਸੇ ਦੂਸਰੇ ਬਰਤਨ ਦੇ ਵਿੱਚ ਆਪਾਂ ਕੱਢ ਲਵਾਂਗੇ।
ਜਦੋਂ ਕੱਢ ਲਏ, ਮੈਂ ਤੁਹਾਨੂੰ ਵਿਖਾਉਂਦੀ ਆ ਵੀ ਐਨ ਵਧੀਆ ਕਿੰਨੇ ਸਾਫ਼-ਸਾਫ਼ ਤੇ ਸਫੇਦ, ਬਿਲਕੁਲ ਹੀ ਨਹੀਂ, ਨਾ ਤਾਂ ਕਾਲੇ ਪਏ ਆ ਔਰ ਨਾ ਹੀ ਫਰਾਈ ਹੋਣ ਤੋਂ ਬਾਅਦ ਉਹ ਕੋਈ ਲਾਲ ਜਿਹੀ ਹੋਏ ਆ, ਕਿਉਂਕਿ ਆਪਾਂ ਇਹਨਾਂ ਦਾ ਸਟਾਰਚ ਸੀ ਜਿਹੜਾ ਉਹ ਪਹਿਲਾਂ ਹੀ ਚੰਗੀ ਤਰ੍ਹਾਂ ਕੱਢ ਲਿਆ ਸੀਗਾ। ਬਸ ਜਦੋਂ ਆਪਾਂ ਤੇਲ ਦੇ ਵਿੱਚ ਛੱਡਦੇ ਹਾਂ ਤਾਂ ਉਹ ਇਹ ਅੱਧੇ ਕੁ ਮਿੰਟ ਦੇ ਵਿੱਚ ਐਨ ਪੂਰੇ ਐਨ ਵਧੀਆ ਬਣ ਜਾਂਦੇ ਆ। ਵੇਖੋ ਪਏ ਆ ਨਾ ਸਫੇਦ ਸਫੇਦ। ਤਾਂ ਇਹਦੇ ਉੱਤੇ ਆਪਾਂ ਸਿਰਫ ਹਲਕਾ ਜਿਹਾ ਨਮਕ ਮਾੜਾ ਜਿਹਾ ਤੇ ਉੱਤੇ ਚੰਕੀ ਚਾਟ ਮਸਾਲਾ, ਸੌਰੀ, ਚਾਟ ਮਸਾਲਾ ਪਾ ਦੇਵਾਂਗੇ, ਜਿਹੜਾ ਕਿ ਬੜਾ ਹੀ ਵਧੀਆ ਹਲਕਾ ਜਿਹਾ ਨਮਕ ਤੇ ਨਮਕੀਨ ਬਣ ਜਾਂਦਾ ਬੜਾ ਵਧੀਆ। ਭਾਵੇਂ ਆਪਾਂ ਸਫ਼ਰ ਵਾਸਤੇ ਕੈਰੀ ਕਰ ਲਈਏ, ਭਾਵੇਂ ਆਪਾਂ ਵੈਸੇ ਬੱਚਿਆਂ ਵਾਸਤੇ ਬਣਾ ਕੇ ਘਰੇ ਰੱਖ ਲਈਏ, ਝਟਪਟ ਦੇ ਵਿੱਚ ਬਣਨ ਵਾਲਾ ਹੈ। ਲਓ ਜੀ, ਹੁਣ ਆਪਾਂ ਇਹਦੀ ਕਰਦੇ ਹਾਂ ਪਲੇਟਿੰਗ। ਤੇ ਇਹ ਮੈਂ ਤੁਹਾਨੂੰ ਨਜ਼ਦੀਕ ਤੋਂ ਵੀ ਵਿਖਾਉਂਦੀ ਹਾਂ ਵੀ ਇਹਦਾ ਟੈਕਸਚਰ ਵੇਖੋ ਇੰਨਾ ਵਧੀਆ ਵੀ ਨਾ ਤਾਂ ਇਹ ਵੀ ਕੋਈ ਭੁਜੀਆ ਹੈ, ਨਾ ਇਹਦੇ ਵਿੱਚ ਕੋਈ ਵੇਸਣ ਹੈ, ਨਾ ਇਹਦੇ ਵਿੱਚ ਸੂਜੀ ਹੈ। ਵੇਖੋ ਕਿੰਨੇ ਐਨ ਵਧੀਆ ਸਾਫ਼ ਸਾਫ਼ ਖਿਲੇ ਖਿਲੇ ਲੱਛੇ ਬਣੇ ਆ ਆਪਣੇ।
ਲਓ ਜੀ ਵੀਵਰਸ, ਇੰਨੇ ਵਧੀਆ ਆਲੂ ਦੇ ਲੱਛੇ ਬਣ ਕੇ ਆਪਣੇ ਕੋਲੇ ਰੈਡੀ ਹੈ, ਜਿਹੜੇ ਕਿ ਖਾਣ ਦੇ ਵਿੱਚ ਵੀ ਟੇਸਟੀ ਲੱਗਦੇ ਆ। ਬਸ ਹਲਕਾ ਜਿਹਾ ਨਮਕ ਹੈ ਤੇ ਉੱਤੇ ਆਪਾਂ ਚਾਟ ਮਸਾਲਾ ਪਾਇਆ, ਤਾਂ ਹੋਰ ਕਿਸੇ ਵੀ ਚੀਜ਼ ਦੀ ਜ਼ਿਆਦਾ ਮਿਰਚ ਮਸਾਲਿਆਂ ਦੀ ਜ਼ਰੂਰਤ ਵੀ ਨਹੀਂ ਹੈਗੀ। ਤਾਂ ਇੰਨੇ ਵਧੀਆ ਆਪਣੇ ਕੋਲੇ ਆਲੂ ਦੇ ਲੱਛੇ ਬਣ ਕੇ ਰੈਡੀ ਹੋਏ ਆ, ਜਿਹੜੇ ਕਿ ਬਣਾਉਣ ਟਾਈਮ ਤੇ ਝਟਪਟ ਦੇ ਵਿੱਚ ਹੀ ਬਣ ਜਾਂਦੇ ਆ। ਬਸ ਇੱਕ ਵਾਰੀ ਬਣਾ ਕੇ ਰੱਖੇ ਹੋਣ ਤਾਂ ਫਿਰ ਆਪਾਂ ਇਹਨੂੰ 2 ਮਹੀਨੇ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹਾਂ। ਤਾਂ ਵੀ ਫਿਰ ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ, ਔਰ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਹੋ ਤਾਂ ਪਲੀਜ਼ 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 ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਔਰ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ, ਤਾਂ ਕਿ ਮੇਰੀ ਆਉਣ ਵਾਲੀ ਨੈਕਸਟ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਔਰ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਅੱਜ ਦੀ ਆਲੂ ਦੇ ਲੱਛਿਆਂ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ thank you.